ਇਹ ਵੀ ਚੀਜ਼ ਦੀਦੀ ਬਹੁਤ ਪਿਆਰੀ ਹੈ, ਕੋਟਨ ਦੇ ਵਿੱਚ। ਇਹ ਚੀਜ਼ ਦੇਖੋ, ਇਹ ਵੀ ਬਹੁਤ ਫੈਂਸੀ ਹੈ। ਇਹ ਦੇਖੋ ਸੂਟ, ਇਹ ਵੀ ਬਹੁਤ ਪਿਆਰਾ ਹੈ। ਇਹ ਦੁਪੱਟਾ ਜੀ ਨਾਲ, ਬਹੁਤ ਫੈਂਸੀ ਆਈਟਮ ਹੈਗੀ ਜੀ।
ਸੰਦੀਪ, ਮੇਰਾ ਤੇ ਇਰਾਦਾ ਵਾ ਕਿ ਰੁਪਿੰਦਰ ਵਾਸਤੇ ਆਹ ਨਾ ਲੈ ਲਈਏ। ਮੰਮੀ, ਰੁਪਿੰਦਰ ਨੇ ਨਾ ਅੱਜ ਸੱਚੀ ਚਾਹ ਬਹੁਤ ਸਵਾਦ ਬਣਾਈ ਹੈ।
ਮੈਂ ਉਹਨੂੰ ਕਹਿ ਕੇ ਘੱਲਿਆ ਸੀ, ਮੈਂ ਵੀ ਚਾਹ ਚੰਗੀ ਜਿਹੀ ਵਧੀਆ ਜਿਹੀ ਬਣਾਈ, ਉਹਨਾਂ ਨੇ ਵੀ ਥੱਕੀਆਂ ਹਾਰੀਆਂ ਨੇ ਆਉਣਾ ਵਾ।
ਤੇ ਉਦਾਂ ਵੀ ਮੈਨੂੰ ਲੱਗਦਾ ਵਾ ਵੀ ਉਦਣ ਉਹਨੂੰ ਭੁਲੇਖਾ ਹੀ ਲੱਗ ਗਿਆ ਜਿਹੜਾ ਉਹਦੇ ਕੋਲ ਨਾ ਮਸਾਲਾ ਪੈ ਗਿਆ।
ਚੱਲ ਕੋਈ ਲੱਗ ਹੀ ਜਾਂਦਾ ਕਿਸੇ ਵੇਲੇ।
ਆਹੋ ਦੀਦੀ, ਉਹ ਤਾਂ ਹੈ ਹੀ ਆ। ਚੱਲ ਸੂਟ ਤੇ ਸੋਹਣਾ ਲਿਆਂਦਾ ਹੀ ਆ। ਚੱਲ ਕੋਈ ਗੱਲ ਨਹੀਂ, ਹੁਣ ਫਿਰ ਮੈਂ ਮੰਨ ਜਾਂਦੀ ਆ, ਫਿਰ ਹੋਰ ਕੀ ਆ।
ਤੂੰ ਨਾ ਚੁੰਨੀ ਕੱਢ ਕੇ ਤੇ ਲੈ ਕੇ ਵੇਖ ਉੱਤੇ, ਵੇਖੀ ਕਿੱਡੀ ਸੋਹਣੀ ਲੱਗਦੀ ਹੈ।
ਤੂੰ ਸੱਚ ਉਹ ਮੈਂ ਪੁੱਛਣਾ ਸੀ ਤੈਨੂੰ ਵੀ ਉਹ ਕਹਿੰਦੀ ਸੀ ਕਿ ਉਹ ਲਵਾ ਕੇ ਆਉਣੀ ਆ, ਸੂਈ ਲਵਾ ਕੇ ਆਉਣੀ ਆ ਤੇ ਟੈਸਟ ਕਰਾਉਣਾ ਸੀ।
ਜਿਹੜਾ ਮੇਰੇ ਵਾਲਾ ਸੂਟ ਵਾ ਨਾ, ਉਹ ਮਹਿੰਗਾ ਆਇਆ ਵਾ, ਉਹ ਦੋ ਹਜ਼ਾਰ ਦਾ ਵਾ, ਆਹ ਤੇ ਸਸਤਾ ਜਿਹਾ ਵਾ। ਤੂੰ ਇਦਾਂ ਕਰ, ਉਹ ਵਾਲਾ ਲੈ ਲੈ, ਨਾਲੇ ਉਹਦਾ ਰੰਗ ਵੀ ਸੋਹਣਾ ਵਾ।
ਹੂੰ।
ਆਹ ਤੂੰ ਕੀ ਕਰਨਾ ਫਿੱਕਾ ਜਿਹਾ, ਮੈਂ ਤੇ ਚੱਲ ਪਾ ਹੀ ਲੈਣਾ ਵਾ।
ਫਸ ਗਏ ਮੈਂਬਰ ਸਾਹਿਬ।
ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਜੀ। ਹੋਰ ਮੈਂਬਰ ਸਾਹਿਬ ਠੀਕ ਠਾਕ ਜੇ?
ਕਿੱਥੇ ਚੱਲ ਪਏ ਸਵੇਰੇ ਸਵੇਰੇ, ਕਿੱਥੇ ਚੱਲ ਪਏ ਜੇ?
ਉਹ ਮੈਂ ਇੱਧਰ ਚੱਲਿਆ ਮਾੜਾ ਜਿਹਾ, ਕੰਬਾਈਨ ਵਾਲੇ ਵੱਲ ਚੱਲਿਆ ਸੀ।
ਹੋਰ ਠੀਕ ਠਾਕ? ਫੜ ਲਓ ਕੁਰਸੀ ਲੈ ਲਓ। ਅੱਛਾ, ਵਢਾ ਦੇ ਲੱਗੇ ਝੋਨਾ?
ਹਾਂਜੀ ਹਾਂਜੀ, ਹੋ ਗਿਆ ਸੀ, ਮੈਂ ਵਢਾ ਦਿੰਨੇ ਆ।
ਅੱਛਾ, ਚੱਲ ਵਧੀਆ ਗਾ, ਨਵੇੜੋ ਕੰਮ।
ਤੇ ਮੈਂ ਵੀਰ ਜੀ ਨਾਲ ਮਿਲ ਜਾਣੇ ਦੋ ਮਿੰਟ।
ਮੀਂਹ ਦਾ ਕੋਈ ਪਤਾ ਨਹੀਂਗਾ, ਕਿਤੇ ਮੀਂਹ ਪੈ ਗਿਆ ਨਾ ਇੱਕ ਵੀ ਤੇ ਦਾਣੇ ਸਾਰੇ ਝੜ ਜਾਣੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ, ਇਹ ਤੇ ਗੱਲ ਤੁਹਾਡੀ ਠੀਕ ਆ।
ਹੂੰ। ਲਵਲੀ ਤੇ ਤੁਸੀਂ ਇਕੱਠੇ ਵਢਾਉਣ ਲੱਗੇ ਜੇ ਨਾ?
ਹਾਂਜੀ ਹਾਂਜੀ,
ਉਹ ਚੱਲ ਵਧੀਆ ਵਾ ਯਾਰ, ਅੱਜ ਦੇ ਟਾਈਮ 'ਚ ਜਿਹੜੇ ਦੋ ਭਰਾ ਇਕੱਠੇ ਆ ਨਾ, ਜਿੰਨੀ ਉਹਨਾਂ ਦੀ ਸੋਭਾ ਵਾ ਨਾ, ਹੋਰ ਕਿਸੇ ਦੀ ਨੀ ਗੀ,
ਉਹ ਇਹ ਤੇ ਗੱਲ ਹੈਗੀ ਆ।
ਹੈ ਕਿ ਨਹੀਂ
ਬਾਕੀ ਤੁਹਾਨੂੰ ਪਤਾ ਜਨਾਨੀਆਂ ਮਾੜਾ ਮਾੜਾ ਕਰਦੀਆਂ ਰਹਿੰਦੀਆਂ, ਉਹ ਤੁਹਾਨੂੰ ਵੀ ਪਤਾ ਹੀ ਆ।
ਯਾਰ? ਉਹ ਤੇ ਚਲੋ ਜਿੱਦਾਂ ਮਰਜ਼ੀ ਕਰਨ, ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ, ਪਰ ਇਹ ਆ ਵੀ ਦੋਵਾਂ ਭਰਾਵਾਂ ਨੇ ਤੁਸੀਂ ਇੱਕ ਦੂਜੇ ਨਾਲ ਕਿੱਦਾਂ ਮਿਲਣਾ ਵਰਤਣਾ ਤੁਹਾਨੂੰ ਹੀ ਪਤਾ ਵਾ, ਹੈ ਕਿ ਨਹੀਂ?
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤੇ ਗੱਲ ਹੈਗੀ। ਹਾਂਜੀ ਹਾਂਜੀ,
ਤੇ ਇਹ ਆ ਵੀ ਜਿੰਨੇ ਸਿਆਣੇ ਬਣ ਕੇ ਰਹੋਗੇ ਉਹਨਾਂ ਤੁਹਾਡਾ ਹੀ ਫਾਇਦਾ ਵਾ, ਹੈ ਕਿ ਨਹੀਂ?
ਨਹੀਂ ਨਹੀਂ, ਗੱਲ ਪੂਰੀ ਮੰਨਦਾ ਮੇਰੀ ਨਾ, ਮੈਂ ਕਦੀ ਘਾਟਾ ਪੈਣ ਦਿੱਤਾ ਉਹਨੂੰ।
ਵਧੀਆ ਗੱਲ ਵਾ। ਹੂੰ। ਇਹ ਆ, ਫਿਰ ਸਾਰੇ ਚੰਗੇ ਆ ਤੇ ਨਾਲੇ ਕੰਮ ਆਪਣਾ, ਸੋਭਾ ਲੋਕਾਂ ਦੀ, ਹੈ ਕਿ ਨਹੀਂ?
ਜਦੋਂ ਆਪ ਚੰਗੇ ਆ ਨਾ, ਫਿਰ ਸਾਰੇ ਚੰਗੇ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ। ਹਾਂਜੀ
ਤੇ ਲੋਕਾਂ ਦੇ ਇਹੋ ਹੀ ਕਹਿਣਾ ਵਾ ਵੀ ਵੇਖ ਯਾਰ ਕਿੱਡੇ ਸੋਹਣੇ ਸੰਸਕਾਰ ਦੋਵਾਂ ਭਰਾਵਾਂ ਦੇ, ਵੀ ਵਧੀਆ। ਨਾਲੇ ਹੁਣ ਅਸੀਂ ਵੀ ਸੁਣੀ ਦੀਆਂ ਵਾ ਗੱਲਾਂ ਤੇ ਲੋਕੀ ਚੰਗਾ ਹੀ ਕਹਿੰਦੇ ਆ।
ਹਾਂਜੀ ਹਾਂਜੀ,
ਜਿਹੜੇ ਅਜੇ ਵਿਆਹ ਨੂੰ ਮਹੀਨਾ ਨਹੀਂ ਹੋਇਆ ਤੇ ਅੱਡ ਅੱਡ ਹੋ ਕੇ ਬਹਿ ਗਏ, ਲੋਕੀ ਗਾਲਾਂ ਹੀ ਕੱਢਦੇ ਆ ਮੁੜ ਕੇ ਵੀ ਇਹਨਾਂ ਕਿਹੜਾ ਕੰਮ ਕੀਤਾ।
ਹੋ ਜਾਂਦੇ ਹੋ ਜਾਂਦੇ ਆ। ਸਹੀ ਗੱਲ ਆ, ਸਹੀ ਗੱਲ। ਉਹ ਸੁਣੀ ਤਾਂ ਹੀ ਆ ਲੋਕਾਂ ਦੇ ਘਰਾਂ 'ਚ ਕੀ ਕੋ ਚੱਲਣ ਡਿਆ ਵਾ।
ਹੁਣ ਯਾਰ ਵੇਖ ਮੇਰੀ ਗੱਲ ਸੁਣ, ਵੀਹ ਪੱਚੀ ਸਾਲ ਦੋ ਭਰਾ ਇਕੱਠੇ ਰਹਿੰਦੇ ਆ, ਤੇ ਜੇ ਮਹੀਨੇ 'ਚ ਮੁੜ ਕੇ ਵਿਆਹ ਤੋਂ ਬਾਅਦ ਦੱਸ ਉੱਥੇ ਕਿਹੜੀ ਬਲਾ ਆ ਜਾਂਦੀ ਭਲਾ ਵੀ ਜਿਹੜੀ ਉੱਥੇ ਵੱਖ ਹੁੰਦੀ ਨੌਬਤ ਆ ਜਾਂਦੀ।
ਹਾਂਜੀ ਹਾਂਜੀ, ਉਹ ਪਤਾ ਨਹੀਂ।
ਬਾਕੀ ਯਾਰ ਆਹ ਗੱਲ ਕਰਨ ਨੂੰ ਜੀ ਨੀ ਗਾ ਕਰਦਾ, ਸਾਨੂੰ ਵੀ ਚਲੋ ਬੰਦਿਆਂ 'ਚ ਬਹਿੰਦਿਆਂ ਖਲੋਂਦਿਆਂ ਕਈ ਗੱਲਾਂ ਦਾ ਪਤਾ ਲੱਗਦਾ ਵਾ, ਤੇ ਲੋਕੀ ਗੱਲਾਂ ਕਰਦੇ ਆ ਵੀ ਜਦੋਂ ਦਾ ਪਹਿਲਾਂ ਤਾਂ ਚਲੋ ਸਾਰਾ ਕੰਮ ਠੀਕ ਸੀ, ਜਦੋਂ ਦਾ ਲਵਲੀ ਦਾ ਕਹਿੰਦੇ ਵਿਆਹ ਹੋਇਆ ਵਾ ਤੇ ਘਰ 'ਚ ਫਿਰ ਖਲਾਰਾ ਵੀ ਵੱਧ ਜਾਂਦਾ ਵਾ, ਹਨਾ?
ਹਾਂਜੀ ਹਾਂਜੀ
ਤੇ ਇਹ ਆ ਵੀ ਯਾਰ ਗੱਲ ਕਰਨ ਨੂੰ ਜੀ ਨਹੀਂ ਕਰਦਾ, ਮੁੜ ਕੇ ਫਿਰ ਚੁਗਲੀ ਜੀ ਹੋ ਜਾਂਦੀ ਆ।
ਹਾਂਜੀ ਹਾਂਜੀ,
ਤੇ ਇਹ ਆ ਵੀ ਜੇ ਤੁਸੀਂ ਆਪਣਾ ਭਰਾ ਵਧੀਆ ਚੱਲੋਗੇ ਨਾ ਦੋਵੇਂ ਜਣੇ ਤੇ ਫੇਰ ਹੀ ਵਧੀਆ ਵਾ, ਇੱਕ 'ਚ ਤੇ ਬਰਕਤ ਵਾ, ਹਨਾ?
ਠੀਕ ਹੈ, ਇਹ ਤੇ ਗੱਲ ਹੈਗੀ ਹੈ।
ਤੇ ਜੇ ਤੁਸੀਂ ਕਹੋ ਵੀ ਅਸੀਂ ਅੱਡ ਅੱਡ ਹੋ ਕੇ ਰਹਿਣਾ ਵਾ, ਉਹ ਚੀਜ਼ 'ਚ ਫਾਇਦਾ ਕੋਈ ਨਹੀਂ। ਬਾਕੀ ਤੁਸੀਂ ਸਿਆਣੇ ਜੇ, ਤੁਹਾਨੂੰ ਪਤਾ ਘਰ ਕਿੱਦਾਂ ਚਲਾਉਣਾ ਵਾ।
ਅੱਡ ਹੋ ਕੇ ਵੀ ਕੰਮ ਚੱਲ ਜਾਣਾ ਤੇ ਇਕੱਠੇ ਵੀ ਚੱਲ ਜਾਣਾ, ਪਰ ਸੋਭਾ ਇਕੱਠਿਆਂ 'ਚ ਹੀ ਜੇ।
ਵੇਖ ਲਓ ਮੈਂਬਰ ਸਾਹਿਬ, ਜਿਹੜੀ ਮਾੜੀ ਗੱਲ ਵਾ ਨਾ ਉਹ ਲੋਕੀ ਝੱਟ ਫੈਲਾ ਦਿੰਦੇ ਆ, ਤੇ ਚੰਗੀ ਗੱਲ ਨਾ ਭਾਵੇਂ ਘਰ 'ਚ ਹੀ ਠੱਪ ਕਰ ਦੇਣ। ਤੇ ਗੱਲ ਵੇਖ ਲਓ ਸਾਡੇ ਮਹੱਲੇ ਹੋਈ ਆ ਤੇ ਲੋਕੀ ਇੱਧਰ ਆ ਕੇ ਗੱਲਾਂ ਕਰੀ ਜਾਣ ਡੇ ਆ। ਐਦਾਂ ਐਦਾਂ ਦੇ ਲੋਕ ਵਾ ਅੱਜ ਕੱਲ੍ਹ।
ਇਹੋ ਤੇ ਗੱਲ ਵਾ ਦਲਜੀਤ, ਜਿਹੜਾ ਬੰਦਾ ਸਿਆਣਾ ਹੁੰਦਾ ਨਾ, ਕਿਸੇ ਦੇ ਘਰ ਦਾ ਪਰਦਾ ਨਹੀਂ ਚੁੱਕਦਾ।
ਹਾਂਜੀ ਹਾਂਜੀ।
ਹੁਣ ਸਾਨੂੰ ਵੀ ਲੋਕੀ ਦੱਸ ਦਿੰਦੇ ਆ, ਤੇ ਦੱਸਦਾ ਉਹ ਬੰਦਾ ਜਿਹੜਾ ਚੁਗਲਖੋਰ ਹੁੰਦਾ। ਚਲੋ ਨਾਮ ਹੀ ਕੀ ਲੈਣਾ ਕਿਸੇ ਦਾ,
ਉਹ ਤਾਂ ਮੈਨੂੰ ਪਤਾ ਹੀ ਆ, ਉਹ ਕਿਹੜਾ ਨਹੀਂ ਪਤਾ, ਉਹ ਤਾਂ ਜੱਗ ਜ਼ਾਹਿਰ ਹੈ ਬੰਦਾ।
ਹਨਾ। ਇਸੇ ਕਰਕੇ ਮੈਂ ਕਹਿੰਦਾ ਵਾਂ ਵੀ ਆਪਣਾ ਘਰ ਤੁਸੀਂ ਆਪ ਸਾਂਭਣਾ ਵਾ।
ਹਾਂਜੀ
ਤੁਸੀਂ ਸਿਆਣੇ ਜੇ, ਤੁਸੀਂ ਕਿਹੜੇ ਨਿਆਣੇ ਜੇ, ਇੰਨੇ ਚਿਰ ਦਾ ਤੁਸੀਂ ਆਪਣਾ ਘਰ ਲੈ ਕੇ ਤੁਰੇ ਜੇ, ਹੈਂ।
ਹਾਂਜੀ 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 ਹਾਂਜੀ
ਤੁਹਾਨੂੰ ਤੇ ਇਹ ਗੱਲਾਂ ਸਮਝਾਉਣੀਆਂ ਚਲੋ ਫਾਇਦਾ ਹੀ ਨਹੀਂ ਸਾਨੂੰ ਕੋਈ, ਹਨਾ। ਤੁਹਾਨੂੰ ਤੇ ਇਹ ਗੱਲਾਂ ਪਤਾ ਨੇ।
ਹਾਂਜੀ ਹਾਂਜੀ।
ਤੇ ਇਹ ਆ ਵੀ ਸਿਆਣੇ ਬਣ ਕੇ ਦੋਵਾਂ ਭਰਾਵਾਂ ਨੇ ਰਹਿਣਾ ਵਾ, ਸੋਭਾ ਖੱਟੋਗੇ ਦੁਨੀਆ 'ਚ।
ਉਹ ਚਲੋ ਕੋਈ ਗੱਲ ਨਹੀਂ, ਬਾਕੀ ਇਹ ਗੱਲ ਵਾ, ਮੈਂ ਤਾਂ ਕਦੀ ਗੱਲ ਕੀਤੀ ਨਹੀਂ, ਤੁਹਾਨੂੰ ਵੀ ਪਤਾ। ਹੁਣ ਲਵਲੀ ਆ ਤੇ ਚੰਗਾ ਰਹੂਗਾ, ਜਨਾਨੀ ਪਿੱਛੇ ਨਾ ਲੱਗੂਗਾ ਤੇ ਵਧੀਆ ਚੱਲਦਾ ਰਹੂਗਾ।
ਬਿਲਕੁਲ ਬਿਲਕੁਲ। ਬਾਕੀ ਕੋਈ ਨਹੀਂ, ਲਵਲੀ ਨੂੰ ਵੀ ਸਮਝਾਵਾਂਗੇ। ਲਵਲੀ ਨੇ ਕਿਉਂ ਗੱਲ ਕਰਨੀ ਯਾਰ ਆਪਣੇ ਘਰ ਦੀ ਕਿਸੇ ਨਾਲ।
ਹਾਂਜੀ ਹਾਂਜੀ। ਵੇਖ ਲਿਓ ਕਿਤੇ ਆਉਂਦਾ ਜਾਂਦਾ ਨਾ, ਮਾੜਿਆ ਸਮਝਾ ਛੱਡਿਓ ਉਹਨੂੰ ਵੀ।
ਬਿਲਕੁਲ ਫਿਕਰ ਨਾ ਕਰ, ਲਵਲੀ ਨੂੰ ਵੀ ਸਮਝਾਵਾਂਗੇ ਤੇ ਤੁਸੀਂ ਆਪ ਵੀ ਕਹਿਓ, ਕਿਉਂ ਤੁਹਾਡੀ ਗੱਲ ਉਹਨੇ ਜ਼ਿਆਦਾ ਸਮਝਣੀ ਆ।
ਹਾਂਜੀ ਠੀਕ ਹੈ।
ਹੁਣ ਅਸੀਂ ਬਾਹਰ ਦੇ ਬੰਦੇ ਹਨਾ, ਚਲੋ ਕਹਿਣਾ ਤੇ ਸਾਡਾ ਫਰਜ਼ ਵਾ।
ਆ ਇਹ ਤੇ ਗੱਲ ਹੈਗੀ। ਨਹੀਂ, ਮੈਂ ਤਾਂ ਸਮਝਾਉਂਦਾ ਰਹਿਣਾ ਵੈਸੇ ਉਹਨੂੰ।
ਵਧੀਆ ਗੱਲ ਵਾ। ਬਾਕੀ ਰਹੀ ਗੱਲ ਬੀਬੀਆਂ ਦੀ, ਘਰਾਂ 'ਚ ਕਈ ਗੱਲਾਂ ਬਾਤਾਂ ਹੋ ਜਾਂਦੀਆਂ। ਹੁਣ ਉਹਨਾਂ ਨੂੰ ਥੋੜੀ ਪਤਾ ਵਾ ਵੀ ਬਾਹਰ ਦੇ ਕੰਮ ਤੁਸੀਂ ਕਿੱਦਾਂ ਵੇਖਣੇ ਆ, ਕਿੱਦਾਂ ਦੇ ਨਹੀਂ।
ਹਾਂਜੀ ਹਾਂਜੀ।
ਉਹਨਾਂ ਤੋਂ ਚੁੱਲ੍ਹੇ ਚੌਂਕੇ ਦਾ ਕਰਨਾ, ਤੇ ਜੇ ਉਹਨਾਂ ਦਾ ਉੱਥੇ ਰੁਖ ਨਾ ਨਾ ਆਵੇ ਤੇ ਬੀਬੀਆਂ ਕਈ ਵਾਰੀ ਕਹਿੰਦੀਆਂ ਹੁੰਦੀਆਂ ਵਾ ਵੀ ਨਹੀਂ ਤੂੰ ਉਹਦੇ ਨਾਲ ਕੰਮ ਨਹੀਂ ਕਰਾਉਣਾ, ਤੂੰ ਉਹਦੇ ਨਾਲ ਕਰਨਾ, ਇਹ ਕੰਮ ਨਹੀਂ ਕਰਨਾ, ਹਨਾ।
ਸਹੀ ਗੱਲ ਹੈ। ਉਹ ਕਹਿ ਦਿੰਦੀਆਂ ਹੁੰਦੀਆਂ ਵੱਖ ਹੋ ਜਾਈਏ।
ਹੁਣ ਮੰਨ ਲਾ ਵੀ ਕੰਬਾਈਨ ਵਾ, ਕੰਬਾਈਨ ਤੇ ਤੂੰ ਕਹਿਣੀ ਆ, ਲਵਲੀ ਵੱਲੋਂ ਵੀ ਤੂੰ ਕਹਿਣੀ ਆ, ਇੱਕ ਦੂਜੇ ਦੀ ਲੋੜ ਹੀ ਆ ਨਾ।
ਹਾਂਜੀ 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 ਹਾਂਜੀ।
ਤੇ ਜੇ ਬੀਬੀਆਂ ਕਹਿਣ, ਘਰ ਦੀਆਂ ਜਨਾਨੀਆਂ ਕਹਿਣ ਵੀ ਤੂੰ ਉਹਦਾ ਕੰਮ ਨਹੀਂ ਕਰਾਉਣਾ, ਉਹਦਾ ਕੰਮ ਨਹੀਂ ਕਰਾਉਣਾ, ਤੇ ਫਿਰ ਕਿੱਦਾਂ ਸਰੂਗਾ ਇੱਕ ਦੂਜੇ ਦਾ?
ਨਹੀਂ, ਔਖਾ ਹੋ ਜਾਂਦਾ ਫਿਰ ਤੇ।
ਸਮਝ ਗਏ ਨਾ ਗੱਲ ਤੁਸੀਂ?
ਹਾਂਜੀ ਹਾਂਜੀ, ਮੈਂ ਸਮਝ ਗਿਆ।
ਇਹ ਆ ਵੀ ਆਪਣਾ ਘਰ ਵਧੀਆ ਚਲਾਓ, ਜਨਾਨੀਆਂ ਮਗਰ ਨਹੀਂ ਲੱਗਣਾ।
ਭਾਜੀ ਗੱਲ ਤੁਹਾਡੀ ਠੀਕ ਵਾ, ਪਤਾ ਗੱਲ ਕੀ ਆ, ਕਈ ਵਾਰੀ ਨਾ ਘਰਾਂ 'ਚ ਏਡੀ ਗੱਲ ਹੋਈ ਨਹੀਂ ਹੁੰਦੀ, ਪਰ ਕਈ ਚੁਗਲਖੋਰ ਬੰਦੇ ਹੁੰਦੇ ਨੇ ਜਿਹੜੇ ਉਹ ਘਰਾਂ ਦਾ ਤਮਾਸ਼ਾ ਬਣਾ ਦਿੰਦੇ ਆ, ਵੱਧ ਚੜਾ ਕੇ ਗੱਲ ਦੱਸਦੇ ਆ। ਉਹ ਭਾਜੀ ਛੱਡੋ ਲੋਕਾਂ ਦੀਆਂ ਗੱਲਾਂ, ਲੋਕਾਂ ਨੇ ਕਿਹੜਾ ਮੂੰਹ ਫੜ ਲੈਣੇ ਹੁੰਦੇ ਆ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਆਪਣਾ ਹੁਣ ਧਿਆਨ ਰੱਖੋ, ਠੀਕ ਆ?
ਠੀਕ ਆ, ਚੱਲਦਾ ਫਿਰ ਮੈਂ ਹੋ ਗਿਆ ਗਿਆ।
ਚੱਲ ਠੀਕ ਹੈ, ਚਾਹ ਪਾਣੀ ਨਹੀਂ ਕੋਈ ਪੀਣਾ ਹੈਂ?
ਨਹੀਂ ਨਹੀਂ, ਬਸ ਬਸ।
ਠੀਕ ਹੈ, ਠੀਕ।
ਹਾਂਜੀ।
ਰੁਪਿੰਦਰ ਕਹਿਣ ਡਈ ਵੀ ਸੂਟ ਲਿਆਉਣਾ ਵਾ ਇਹਨਾਂ ਨੇ। ਜੇ ਸੂਟ ਲਿਆਂਦਾ ਹੁੰਦਾ ਤੇ ਇਹਨੇ ਤਾਂ ਉਸੇ ਵੇਲੇ ਆ ਜਾਣਾ ਸੀ। ਮੈਂ ਨਹਾ ਧੋ ਵੀ ਲਿਆ ਹਵੇਲੀ ਆਣ ਕੇ। ਪੁੱਛਾਂ ਨਾ ਭਲਾ ਆਵਾਜ਼ ਮਾਰ ਕੇ। ਰੁਪਿੰਦਰ, ਰੁਪਿੰਦਰ,
ਆਉਣੀ ਆ।
ਕੀ ਡਈ ਕਰਨ?
ਕਰਨਾ ਕੁਰਨਾ ਕੀ ਆ,
ਹਾਂ।
ਉਹ ਡਈ ਸੀ ਮੰਮੀ ਕਹਿੰਦੀ ਸੀ ਉਹ ਕੱਪੜੇ ਕੁਪੜੇ ਕੱਢਣੇ ਖਰੇ ਉਹ ਪੇਟੀ ਦੇ ਵਿੱਚੋਂ,
ਅੱਛਾ।
ਤੇ ਉਹ ਨਾਲ ਪਵਾ ਕੇ ਆਈ ਆ ਕੋਠੇ ਦੇ ਉੱਤੇ।
ਹੂੰ।
ਥੱਕ ਗਈ ਮੈਂ ਤੇ ਸੱਚੀ।
ਉਹ ਆਪ ਮਜੇ ਨਾਲ ਬੈਠੀਆਂ ਵਾ ਤੇ ਮੇਰੀਆਂ ਤੇ ਲੱਤਾਂ ਰਹਿ ਗਈਆਂ।
ਤੇ ਤੂੰ ਮੈਨੂੰ ਦੱਸ ਦਿੰਦੀ, ਮੈਂ ਤੇਰੇ ਨਾਲ ਪਵਾ ਦੇਣੇ ਸੀ।
ਕਦੀ ਚੜ ਕਦੀ ਉਤਰ, ਪੰਜਾਹ ਗੇੜੇ ਲਾਏ ਹੋਣੇ ਮੈਂ ਤੇ। ਤੁਹਾਡੇ ਤਾਂ ਕੱਪੜੇ ਹੀ ਬੜੇ ਆ ਪੇਟੀਆਂ ਦੇ ਵਿੱਚ ਤੇ।
ਪੇਟੀਆਂ 'ਚ ਹੁਣ ਹੁੰਦੇ ਹੀ ਆ ਕੱਪੜੇ।
ਹਾਏ ਹਾਏ, ਇੰਨੇ
ਰਜਾਈਆਂ ਰਜੂਈਆਂ, ਹੋਰ ਉੱਥੇ ਕੱਪੜੇ ਕਿੱਥੋਂ ਹੋਣੇ ਆ?
ਇੰਨੇ ਲੈਨੇ ਵੀ ਆ ਉੱਤੇ।
ਉਹ ਚੱਲ ਛੱਡ ਉਹ ਗੱਲਾਂ ਨੂੰ, ਮੇਰੀ ਗੱਲ ਸੁਣ, ਤੂੰ ਕਹਿਣ ਡਈ ਸੀ ਵੀ ਮੇਰੇ ਹੱਥੇ ਸੂਟ ਆਉਣਾ ਵਾ, ਮੈਂ ਤਾਂ ਕਰਕੇ ਨਹੀਂ ਸ਼ਹਿਰ ਗਈ। ਲਿਆਂਦਾ ਵਾ ਸੂਟ ਉਹਨਾਂ ਨੇ? ਵਿਖਾਲ ਹਾਂ ਮੈਨੂੰ ਵੀ ਭਲਾ ਕਿੱਦਾਂ ਦਾ ਵਾ।
ਲਿਆਂਦਾ ਵਾ ਸੂਟ, ਉਹ ਵੇਖਿਆ ਨਹੀਂ ਤੁਹਾਲੇ?
ਮੈਂ ਕਿੱਥੋਂ ਵੇਖਿਆ, ਮੈਂ ਤੇ ਨਹਾ ਧੋ ਕੇ ਬੈਠਾ ਹੀ ਅਜੇ ਹਵੇਲੀ ਨਹੀਂ ਗਿਆ ਮੈਂ।
ਲੈ, ਘਰ ਵਾਲਾ ਹੋਵੇ ਤੇ ਇਦਾਂ ਦਾ ਹੋਵੇ ਜਿਹਨੇ ਹਾਲੇ ਤੱਕ ਸੂਟ ਹੀ ਨਹੀਂ ਵੇਖਿਆ ਮੇਰਾ। ਮੈਂ ਲਿਆਉਣੀ ਆ। ਉਹ ਦੀਦੀ ਨੇ ਲਿਆਂਦਾ, ਬੜਾ ਸੋਹਣਾ ਰੰਗ ਵਾ, ਜਿੱਦਾਂ ਦਾ ਹੁੰਦਾ ਨਹੀਂ ਜਾਮਨੂ ਜਾਮਨੂ ਜਿਹਾ ਜਿੱਦਾਂ, ਉਦਾਂ ਦਾ ਵਾ।
ਉਹ ਚੱ-
ਪਤਾ ਨੀ ਕਿੱਥੇ ਰੱਖਤਾ ਈ ਉਹ, ਚੇਤਾ ਹੀ ਨਹੀਂ ਮੈਨੂੰ।
ਉਹ ਇੱਥੇ ਹੋਣਾ ਵਾ ਕਿਤੇ, ਵੇਖ ਸਹੀ।
ਆਏ ਪਿਆ। ਅੱਖਾਂ ਬੰਦ ਕਰੋ ਪਹਿਲਾਂ, ਫਿਰ ਵਿਖਾ ਲਊਂਗੀ।
ਓਏ ਉਹ ਲਿਆ ਹਾਂ।
ਮੈਨੂੰ ਨੀ ਪਤਾ, ਅੱਖਾਂ ਬੰਦ ਕਰ ਵੇ ਇਦਾਂ ਨਾ ਕਰ।
ਉਹ ਲੈ ਭਰਾ, ਲੈ ਲੈ।
ਹੁਣ ਵਿਖਾ ਲੈਣੀ, ਖੁਸ਼ ਹੋਣਾ ਪੂਰੇ ਸੂਟ ਵੇਖ ਕੇ।
ਉਹ ਵਿਖਾਲ ਤੇ ਸਹੀ ਮੈਨੂੰ।
ਚਲ ਅੱਖਾਂ ਬੰਦ ਕਰੋ।
ਲੈ।
ਆਈ।
ਅੱਛਾ, ਆਹ ਲਿਆਂਦਾ ਵਾ?
ਆਹੋ, ਸੋਹਣਾ ਵਾ ਨਾ? ਮੈਨੂੰ ਤਾਂ ਬੜਾ ਸੋਹਣਾ ਲੱਗਾ ਵਾ, ਹਨਾ?
ਮੇਰੀ ਗੱਲ ਸੁਣ, ਆਹ ਸੂਟ ਲਿਆਂਦਾ ਵਾ?
ਆਹੋ, ਕਿਉਂ? ਹਾਂ, ਮੈਨੂੰ ਤਾਂ ਬੜਾ ਸੋਹਣਾ ਲੱਗਾ ਵਾ। ਨਾਲੇ ਨਾ ਉਹ ਸੰਦੀਪ ਦੀਦੀ ਕਹਿੰਦੀ ਸੀ ਵੀ ਉਹ ਆਹ ਵਾਲਾ ਰੰਗ ਜ਼ਿਆਦਾ ਸੋਹਣਾ ਲੱਗਣਾ ਵਾ ਤੇਰੇ ਉੱਤੇ, ਤੇ ਫਿਰ ਉਹਨੇ ਮੈਨੂੰ ਆਹ ਰੰਗ ਦੇਤਾ। ਉਦਾਂ ਨਾ ਉਹ ਸੂਟ ਦੂਜਾ ਲਿਆਂਦਾ ਸੀ ਦੀਦੀ ਨੇ ਮੇਰੇ ਵਾਸਤੇ, ਉਹ ਗਾਜਰੀ ਜਿਹਾ ਰੰਗ ਸੀ ਉਹ।
ਹਾਂ।
ਫਿਰ ਦੀਦੀ ਕਹਿੰਦੀ ਸੀ ਮੈਨੂੰ ਦੇ ਦੇ ਤੂੰ ਇਹ, ਤੇ ਤੂੰ ਆਹ ਵਾਲਾ ਰੰਗ ਗਾੜਾ ਲੈ ਲਾ। ਤੇ ਫਿਰ ਮੁੜ ਕੇ ਫਿਰ ਮੈਂ ਆਹ ਵਾਲਾ ਲੈ ਲਿਆ।
ਮੇਰੀ ਗੱਲ ਸੁਣ, ਆਹ ਤਾਂ ਸੂਟ ਮੇਰੇ ਹਿਸਾਬ ਨਾਲ ਉਦਾਂ ਹੀ ਦੋ ਢਾਈ ਸੌ ਵਾਲਾ ਵਾ। ਤੇ ਤੂੰ ਕਹਿਣਾ ਸੀ ਨਾ ਮੈਂ ਨਹੀਂ ਆ ਲੈਣਾ।
ਉਹ ਮੈਨੂੰ ਰੰਗ ਸੋਹਣਾ ਲੱਗਾ ਸੀ ਤੇ ਉਹ ਦੀਦੀ ਕਹਿੰਦੀ ਸੀ ਵੀ ਉਹ ਮੈਂ ਰੱਖ ਲੈਣੀ ਆ।
ਉਹ ਰੰਗ ਤੈਨੂੰ ਸੋਹਣਾ ਲੱਗਣ ਡਿਆ, ਇਹਨੇ ਤੇ ਇੱਕ ਧੋ ਨੀਗਾ ਖਾਣਾ।
ਮੈਨੂੰ ਨੀ ਪਤਾ ਪੁਤਾ ਫਿਰ, ਮੈਨੂੰ ਇਹਨਾਂ ਕੱਪੜਿਆਂ ਦਾ ਕੀ ਪਤਾ ਵਾ ਵੀ ਆਹ ਕੀ ਇਹਨੂੰ ਕਹਿੰਦੇ ਆ। ਤੇ
ਮੰਮੀ ਨੇ ਦੱਸਿਆ ਸੀ ਵੀ ਆਹ ਸੂਟ ਵਾ?
ਨਾ, ਮੰਮੀ ਨੂੰ ਨੀ ਦੱਸਿਆ ਮੈਂ। ਦੀਦੀ ਨੇ ਮੈਨੂੰ ਕਿਹਾ ਤੇ ਦੀਦੀ ਨੇ ਮੈਨੂੰ ਲਿਆ ਕੇ ਦੇ ਦਿੱਤਾ ਤੇ ਮੈਂ ਅਲਮਾਰੀ 'ਚ ਰੱਖਤਾ।
ਚੱਲ ਤੂੰ ਇਦਾਂ ਕਰ, ਇਹਨੂੰ ਵਿੱਚੇ ਪਾ ਹੀ ਦੇ ਤੇ ਆ ਚੱਲੀਏ। ਮੰਮੀ ਕਿੱਥੇ ਆ?
ਮੰਮੀ ਉੱਥੇ ਹੀ ਆ, ਡਈ ਕੰਮ ਕਰਨੀ।
ਆ ਪਾ ਵਿੱਚ ਤੇ ਮੇਰੇ ਨਾਲ ਆ, ਮੰਮੀ ਨੂੰ ਵੀ ਦੱਸੀਏ ਵੀ ਆਹ ਰੰਗ ਵਾ, ਸਵਾਲੇ ਕਿ ਰਹਿਣ ਦੀ।
ਮੰਮੀ ਨੇ ਵੇਖਿਆ ਵਾ ਅੱਗੇ ਉਹ ਪਹਿਲਾ ਸੂਟ।
ਉਹ ਤੂੰ ਆ ਹਾਂ, ਤੂੰ ਕੋਈ ਨਹੀਂ ਵੇਖਿਆ ਵਾ।
ਕੀ ਕਹਿਣਾ ਵਾ ਮੰਮੀ ਨੂੰ ਐਵੇਂ ਹੀ।
ਮੈਂ ਤੈਨੂੰ ਕਹਿਣ ਡਿਆ ਵਾਂ ਨਾ, ਤੂੰ ਆ ਉੱਠ, ਚੱਲ ਆ ਜਾ ਆ ਜਾ। ਮੰਮੀ, ਉਹ ਮੇਰੀ ਗੱਲ ਸੁਣਿਓ ਆਣ ਕੇ।
ਕੀ ਆ? ਕੀ ਕੀ ਹੋ ਗਿਆ ਹੁਣ?
ਆ ਬੈਠੋ ਇੱਥੇ। ਆਹ ਸੂਟ ਵੇਖਿਓ ਪਹਿਲਾਂ। ਆ ਯਾਰ, ਰੁਪਿੰਦਰ ਨੂੰ ਲਿਆ ਕੇ ਦਿੱਤਾ ਵਾ।
ਉਹ ਤਾਂ ਸੂਟ ਹੋਰ ਹੀ ਜਿਹੜਾ ਦਿੱਤਾ ਲਿਆ ਕੇ ਇਹਨੂੰ।
ਇਹ ਕਹਿਣ ਡਈ ਮੈਨੂੰ ਆਹ ਲਿਆ ਕੇ ਦਿੱਤਾ ਤੇ ਆ ਪਾਉਣ ਵਾਲਾ ਵਾ ਸੂਟ, ਪਹਿਲਾਂ ਵੇਖੋ ਹਾਂ।
ਨਹੀਂ, ਉਹ ਤਾਂ ਸੂਟ ਦੂਜਾ ਸੀਗਾ, ਬੜਾ ਵਧੀਆ ਸੂਟ ਸੀ ਉਹਦੇ।
ਆ ਢਾਈ ਤਿੰਨ ਸੌ ਦਾ ਸੂਟ ਵਾ, ਜੇ ਇਹਦਾ ਦਿਮਾਗ ਨਹੀਂ ਕੰਮ ਕਰਦਾ ਤੇ ਉਹਨਾਂ ਦਾ ਤੇ ਕਰਦਾ ਹੀ ਆ ਨਾ।
ਉਹ ਤੇ ਪਿੰਕ ਜਿਹੇ ਰੰਗ ਦਾ ਸੂਟ ਸੀਗਾ ਤੇ ਉਹਦੇ ਜਿਹੜੇ ਜਿਹੜੇ ਮੋਟੇ ਫੁੱਲ ਸੀ ਵਿੱਚ ਉਹਦੇ, ਉਹਦੇ ਸੂਟ ਹੀ ਹੋਰ ਸੀ।
ਮਾਰੋ ਫਿਰ ਆਵਾਜ਼, ਪੁੱਛ ਲਓ ਉਹਨੂੰ, ਉਹ ਕਹਿਣ ਡਈ ਮੇਰੇ ਕੋਲ ਲੈ ਗਈ ਆਣ ਕੇ।
ਰੁਪਿੰਦਰ, ਆਹ ਸੂਟ ਕਿੱਥੋਂ ਚੁੱਕ ਲਿਆਈ ਆ? ਜਿਹੜਾ ਤੈਨੂੰ ਲਿਆ ਕੇ ਦਿੱਤਾ ਸੀ, ਉਹ ਕਿੱਥੇ ਗਿਆ ਵਾ? ਉਹ ਤੇ ਸੂਟ ਹੀ ਹੋਰ ਸੀਗਾ।
ਮੰਮੀ, ਉਹ ਸੂਟ ਕਿੱਥੇ ਜਾਣਾ ਵਾ? ਉਹ ਨਾ ਉਹ ਦਈ ਸੀ, ਉਹ ਸੰਦੀਪ ਦੀਦੀ ਮੈਨੂੰ ਕਹਿੰਦੀ ਸੀ ਵੀ ਉਹ ਵਾਲਾ ਰੰਗ ਨਾ ਤੈਨੂੰ ਚੰਗਾ ਜਿਹਾ ਨਹੀਂ ਲੱਗਣਾ, ਮੈਂ ਫਿੱਕਾ ਜਿਹਾ ਸੀ, ਆਹ ਵਾਲਾ ਰੰਗ ਗਾੜਾ ਸੀ, ਤੇ ਤਾਂ ਕਰਕੇ ਫਿਰ ਮੈਨੂੰ ਕਹਿੰਦੀ ਵੀ ਚੱਲ ਤੂੰ ਆਹ ਵਾਲਾ ਸੂਟ ਰੱਖ ਲਾ ਤੇ ਮੈਂ ਚੱਲ ਉਹ ਪਾ ਲੈਨੀ ਆ। ਤੇ ਉਹ ਸੋ ਵਿਚਾਰੀ ਨੇ ਤੇ ਮੇਰੇ ਬਾਰੇ ਚੰਗਾ ਹੀ ਸੋਚਿਆ ਵਾ, ਤੇ ਗਾੜੀ ਤੁਸੀਂ ਵੇਖ ਲਓ ਕੀ ਕੀ ਹੋਇਆ ਵਾ।
ਮੰਮੀ, ਇਹਨੇ ਤਾਂ ਹੁਣ ਰੰਗ ਹੀ ਵੇਖ ਲਿਆ, ਇਹਨੂੰ ਹੁਣ ਕੱਪੜੇ ਦਾ ਕੀ ਪਤਾ ਵਾ? ਜਿਨ੍ਹਾਂ ਨੂੰ ਕੱਪੜੇ ਦਾ ਪਤਾ ਵਾ ਉਹਨਾਂ ਸਾਂਭ ਲਏ ਆ ਚੰਗੇ ਜਿਹੜੇ ਸੀ।
ਉਹ ਇਹਦਾ ਤਾਂ ਸੂਟ ਹੀ ਬੜਾ ਵਧੀਆ ਸੀਗਾ ਸਗੋਂ, ਤੇ ਆਹ ਤੇ ਸਗੋਂ ਸੂਟ ਹੀ ਕੱਖ ਕੱਖ ਵੀ ਨੀਗਾ ਅੰਤਰਾ ਇਹ।
ਉਹ ਆਹ ਤੇ ਘਰ ਪਾਉਣ ਵਾਲਾ ਵੀ ਨਹੀਂ ਆ ਜਿਹੜਾ ਲਿਆ ਕੇ ਆਈ ਆ ਉਹ।
ਖਰੇ ਖਰੇ ਘਰੋਂ ਕੱਢ ਕੇ ਦੇਤਾ ਵਾ ਉਹਨੇ ਦੋ ਢਾਈ ਸੌ ਵਾਲਾ ਕੇ ਦੇ ਉਹਨੂੰ।
ਮੈਨੂੰ ਨਹੀਂ ਇਸ ਗੱਲ ਦਾ ਪਤਾ, ਉਹਨੂੰ ਪੁੱਛੋ ਹਾਂ ਭਲਾ।
ਇਹ ਸੰਦੀਪ, ਸੰਦੀਪ,
ਇਹ ਬੜੇ ਤਿੰਨੇ ਜੁੜ ਕੇ ਬੈਠੇ ਆ, ਕਿਹੜੀਆਂ ਸਲਾਹਾਂ ਹੋਣ ਡੀਆਂ ਵਾ? ਹਾਏ ਹਾਏ, ਮੰਮੀ ਨੇ ਸੂਟ ਫੜਿਆ ਵਾ, ਇਹਨੇ ਕਿਤੇ ਸ਼ਦੈਨ ਨੇ ਦੱਸ ਤਾਂ ਨਹੀਂ ਦਿੱਤਾ? ਪਤਾ ਨਹੀਂ ਹੁਣ ਕੀ ਬਣਨਾ ਈ ਆ।
ਸੰਦੀਪ,
ਮੰਮੀ ਫੇਰ ਆਵਾਜ਼ਾਂ ਮਾਰੀ ਜਾਣ ਡੇ। ਆ ਗਈ ਮੰਮੀ।
ਗੱਲ ਸੁਣੀ ਬਾਹਰ।
ਹਾਂਜੀ ਮੰਮੀ, ਆਵਾਜ਼ਾਂ ਮਾਰਨ ਡੇ।
ਆਵਾਜ਼ਾਂ ਤੇ ਮੈਂ ਤਾਂ ਮਾਰਨ ਡਈ ਸੀ, ਕੱਲ ਸੂਟ ਇਹਦਾ ਰੁਪਿੰਦਰ ਦਾ ਹੋਰ ਹੀ ਤੇ ਅੱਜ ਇਹਨੂੰ ਹੋਰ ਫੜਾਤਾ ਤੁਸੀਂ।
ਹੋਰ ਫੜਾਤਾ?
ਕੱਲ ਤੇ ਇਹਦਾ ਪਿੰਕ ਜਿਹਾ ਰੰਗ ਸੀਗਾ ਸੂਟ ਦਾ।
ਮੰਮੀ, ਮੈਂ ਜਦੋਂ ਇਹਨੂੰ ਸੂਟ ਵਿਖਾਇਆ ਨਾ, ਆਪਣਾ ਵੀ ਵਿਖਾਇਆ ਤੇ ਇਹਦਾ ਵੀ ਵਿਖਾਇਆ, ਤੇ ਕਹਿਣ ਡਈ ਸੀ ਮੈਨੂੰ ਆਹ ਵਾਲਾ ਪਸੰਦ ਵਾ, ਤੇ ਮੈਂ ਤਾਂ ਕਰਕੇ ਇਹੋ ਦੇਤਾ ਫਿਰ ਇਹਨੂੰ। ਮੈਂ ਫਿਰ ਕੀ ਕਰਦੀ? ਮੰਮੀ, ਤੁਹਾਨੂੰ ਤੇ ਪਤਾ ਵਾ ਕਿ ਕਿੰਨੀ ਜਿੱਦ ਕਰਦੀ ਆ, ਜਿਹਦੀ ਜਿੱਦ ਕਰੇ ਨਾ ਉਹ ਚੀਜ਼ ਲੈ ਕੇ ਛੱਡਦੀ ਆ। ਕਹਿਣ ਡਈ ਮੈਂ ਆਹ ਸੂਟ ਲੈਣਾ ਵਾ ਤੇ ਮੈਂ ਇਹੋ ਦੇਤਾ ਫਿਰ।
ਮੰਮੀ ਮੈਂ
ਰੁਪਿੰਦਰ, ਤੂੰ ਮੈਨੂੰ ਆਪ ਹੀ ਕਹਿਣ ਡਈ ਸੀ ਨਾ ਕਿ ਮੈਨੂੰ ਇਹੋ ਸੂਟ ਚਾਹੀਦਾ ਵਾ, ਤੇ ਮੈਂ ਤਾਂ ਕਰਕੇ ਤੈਨੂੰ ਦਿੱਤਾ ਹੀ ਇਹ ਸੂਟ। ਮੰਮੀ ਨੂੰ ਦੱਸ ਹੁਣ।
ਆਹੋ ਮੰਮੀ, ਮੈਂ ਹੀ ਕਿਹਾ ਸੀ।
ਰੁਪਿੰਦਰ, ਤੂੰ ਤੇ ਅੰਦਰ ਕਹਿਣ ਡਈ ਵੀ ਸੰਦੀਪ ਨੇ ਵਟਾ ਲਿਆ ਵਾ ਸੂਟ, ਹੁਣ ਤੂੰ ਕਹਿਣ ਡਈ ਮੈਂ ਆਪਣੀ ਮਰਜ਼ੀ ਨਾਲ ਵਟਾਇਆ ਸੀ।
ਲਵਲੀ, ਇਹਦੀਆਂ ਗੱਲਾਂ ਦਾ ਯਕੀਨ ਨਾ ਕਰਿਆ ਕਰ। ਹੁਣ ਵੇਲਾ ਇੱਥੇ ਆ ਕੇ ਮੁੱਕਰ ਗਈ ਆ ਨਾ।
ਇਹਦਾ ਕਿਹੜਾ ਪਤਾ ਲੱਗਦਾ ਵਾ ਪਹਿਲਾਂ, ਹੈ ਕਿ ਗੱਲ ਦਾ ਪਤਾ ਲੱਗਦਾ ਇਹਦਾ ਮਾਸਾ ਵੀ? ਕੱਲ ਉਹਨੂੰ ਘੁੱਟ ਘੁੱਟ ਗਲ ਨਾਲ ਲਾਉਣ ਤੇ ਅੱਜ ਹੁਣ ਇਹਨੂੰ ਲਾਉਣ ਡਈ ਐ।
ਮੰਮੀ ਮੰਮੀ, ਤੁਸੀਂ ਮੇਰੇ ਦੁਆਲੇ ਹੋ ਗਏ, ਪਹਿਲਾਂ ਪੁੱਛ ਤੇ ਲੈਂਦੇ ਮੈਨੂੰ।
ਉਹ ਮੰਮੀ, ਸੂਟ ਸੋਹਣਾ ਤਾਂ ਹੈਗਾ ਵਾ।
ਕੀ ਪਤਾ ਹੁਣ ਬਾਹਰ ਆਣ ਕੇ ਰੌਲਾ ਪਾਉਣ ਡਈ, ਮੇਰਾ ਸੂਟ ਵਟਾ ਲਿਆ, ਸੂਟ ਵਟਾ ਲਿਆ। ਮੈਂ ਤਾਂ ਤੁਹਾਨੂੰ ਆਵਾਜ਼ ਮਾਰੀ ਐ।
ਮੰਮੀ, ਸੋਹਣਾ ਵਾ ਸੂਟ ਇਹ ਵੀ, ਉਹਨੂੰ ਕਿਹੜਾ ਸੱਜਣਾ ਨਹੀਂ ਆ।
ਉਹ ਉਹ ਵੀ ਤੜਫਣ ਡਿਆ ਸੀ ਬਾਹਰ, ਇਹ ਸੂਟ ਕਿਦਾਂ ਦਾ ਲਿਆਤਾ ਵਾ ਉਹਨੇ। ਸੰਦੀਪ, ਜਿਹੜੇ ਸ਼ਹਿਰੋਂ ਕੱਪੜਾ ਲਿਆਂਦਾ ਸੀਗਾ ਉਹ ਹੋਰ ਸੀਗਾ ਤੇ ਆਹ ਤੇ ਮੈਨੂੰ ਹੋਰ ਲੱਗਣ ਡਿਆ ਵਾ।
ਉਹ ਮੰਮੀ, ਤੁਹਾਨੂੰ ਭੁਲੇਖਾ ਲੱਗਾ ਵਾ, ਸੂਟ ਉਹੋ ਹੀ ਆ।
ਤੁਸੀਂ ਚੰਗੀ ਤਰ੍ਹਾਂ ਨਾਲ ਵੇਖਿਆ ਨਹੀਂ ਆ।
ਉਹੋ ਹੀ ਆ ਮੰਮੀ ਰੰਗ, ਦੱਸ ਤੈਨੂੰ ਪਤਾ ਨੀ ਲੱਗਣ ਡਿਆ? ਹਾਂ, ਜਾਮਨੂ ਰੰਗ ਹੀ।
ਰੰਗ ਤੇ ਉਹੀ ਆ, ਕੱਪੜਾ ਨਹੀਂ ਮੈਨੂੰ ਚੰਗਾ ਲੱਗਣ ਡਿਆ। ਇਹ ਤਾਂ ਕਦੇ ਕੁਛ ਵੀ ਨਹੀਂ ਕੱਪੜਾ ਇਹਦੇ।
ਉਹ ਚੱਲ ਮੰਮੀ, ਉਹੋ ਹੀ ਹੋਣਾ ਵਾ ਫਿਰ। ਇਹੋ ਹੀ ਕਹੀ ਜਾਂਦੀ ਸੀ ਕਿ।
ਮੰਮੀ, ਇਹੋ ਹੀ ਆ ਸੂਟ।
ਲੈ ਮੰਮੀ ਦੇਗਾ।
ਜਾ ਜਾ ਕੇ ਰੱਖ ਇਹਨੂੰ ਅੰਦਰ। ਰੁਪਿੰਦਰ, ਜੇ ਸੂਟ ਲੈ ਹੀ ਆਂਦਾ ਵਾ ਨਾ, ਛੱਡ ਦੇ ਹੁਣ ਇਹਨੂੰ। ਚਲ ਆ, ਕੋਈ ਕੰਮ ਕਰੀਏ। ਆ ਜਾ, ਛੇਤੀ ਆ ਜਾ।
ਮੈਂ ਵੀ ਤਾਂ ਕਹਿ ਨੀ ਗਾਂ ਸੀ ਦੇਗਾ ਤੇ ਮੈਂ ਪਾਵਾਂਗਾ ਦੱਸ।
ਸੀ ਦਿੰਨੀ ਤੈਨੂੰ ਸੂਟ। ਤੂੰ ਉਸੇ ਵੇਲੇ ਜਾ ਕੇ ਦੱਸਣ ਲੱਗ ਪਈ।
ਕੀ ਉਸ ਵੇਲੇ ਦੱਸਣ ਡਿਆ ਵੀ ਮੈਨੂੰ ਦੱਸ ਪਹਿਲਾਂ ਤੂੰ।
ਉਹ ਤੇ ਨਾ ਅੱਗ-
ਸੂਟ ਆਪ ਵਟਾ ਕੇ ਖੜਿਆ ਤੇ ਮੁੜ ਕੇ ਮੈਨੂੰ ਇਸ਼ਾਰੇ ਮਾਰੀ ਜਾ ਤੇ ਤੂੰ ਚੁੱਪ ਕਰ ਜਾ, ਚੁੱਪ ਕਰ ਜਾ।
ਉਹ ਨਾ ਕਹਿੰਦੇ ਹੋਣੇ ਆ ਕਿ ਇੰਨਾ ਮਹਿੰਗਾ ਸੂਟ ਰੁਪਿੰਦਰ ਨੂੰ ਦੇਤਾ ਵਾ। ਤੂੰ ਵੀ ਸ਼ਦੈਣ ਵਾ, ਤੈਨੂੰ ਸਮਝ ਨਹੀਂ ਲੱਗਦੀ।
ਮੈਂ ਕਿਹਾ, ਉਹ ਤਾਂ ਮੈਂ ਚੰਗੇ ਪਏ ਮੇਰਾ ਦਿਮਾਗ ਕੰਮ ਕਰ ਗਿਆ ਤੇ ਮੈਂ ਕਹਿ ਤਾ ਵੀ ਚੱਲ ਕੋਈ ਗੱਲ ਨਹੀਂ, ਮੈਂ ਕਹਿ ਦਿੰਨੀ ਆ ਕਿ ਮੈਂ ਆਪੇ ਵਟਾਇਆ ਵਾ।
ਕਾਹਦਾ ਤੇਰਾ ਦਿਮਾਗ ਕੰਮ ਕੀਤਾ? ਨਾ ਤੈਨੂੰ ਮੈਂ ਇਸ਼ਾਰਾ ਕਰਦੀ, ਤੂੰ ਤੇ ਦੱਸ ਦੇਣਾ ਸੀ ਉਹਨਾਂ ਨੂੰ ਤੇ ਇੰਨਾ ਮਹਿੰਗਾ ਸੂਟ ਗਵਾ ਲੈਣਾ ਸੀ।
ਹਮ, ਤੇ ਆਪੇ ਵਟਾਇਆ ਸੀ, ਦੱਸ ਤੂੰ ਮੈਂ ਕਿਹੜਾ ਝੂਠ ਬੋਲਣਾ ਸੀ, ਮੈਂ ਸੱਚ ਹੀ।
ਜੇ ਤੈਨੂੰ ਨਹੀਂ ਨਾ ਪਸੰਦ, ਕੋਈ ਗੱਲ ਨਹੀਂ, ਮੈਂ ਲੈ ਲੈਣੀ ਫਿਰ ਇੰਨਾ ਮਹਿੰਗਾ ਸੂਟ। ਤੈਨੂੰ ਜ਼ਰੂਰ ਦੇਣਾ ਵਾ ਫਿਰ ਮੈਂ।
ਨਹੀਂ ਵੀ ਰਹਿਣ ਦੇ ਫਿਰ, ਸਵਾਉਣਾ ਵਾ ਮੈਂ।
ਤੂੰ ਮੇਰਾ ਨਾਂ ਲਾ ਦਿੰਨੀ ਉਸੇ ਵੇਲੇ ਹੀ।
ਮੈਂ ਨਾ ਕਦੋਂ ਲਾਇਆ ਵਾ, ਐਵੇਂ ਏਦਾਂ ਨਾ ਕਰਿਆ ਕਰ ਵੀ।
ਜਿਹੜੀ ਚੀਜ਼ ਹੁੰਦੀ ਆ, ਸੰਦੀਪ ਨੇ ਕੀਤਾ ਵਾ, ਉਹ ਸੰਦੀਪ ਨੇ ਕੀਤਾ। ਮੈਂ ਸਗੋਂ ਤੇਰਾ ਫਾਇਦਾ ਸੋਚਣ ਡਈ ਸੀ ਕਿ ਚੱਲ ਮੇਰੀ ਭੈਣ ਵਾ, ਇਹਨੂੰ ਮੈਂ ਮਹਿੰਗਾ ਸੂਟ ਦੇ ਦਿੰਨੀ ਆ, ਤੇ ਤੂੰ ਹੋਰ ਹੀ ਗੱਲਾਂ ਕਰੀ ਜਾਣ ਡਈ ਆ। ਏਦਾਂ ਨਾ ਕਰਿਆ ਕਰ, ਠੀਕ ਆ ਨਾ? ਮੇਰੀ ਗੱਲ ਮੰਨਿਆ ਕਰ। ਨਾਲ ਮੈਂ ਤੈਨੂੰ ਸਮਝਾਇਆ ਸੀ ਨਾ, ਜਿੱਦਾਂ ਮੈਂ ਕਹੂੰਗੀ ਨਾ ਉਦਾਂ ਹੀ ਕਰਨਾ ਵਾ।
ਉਹ ਦੀਦੀ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਿਆ। ਉਹ ਤੇ ਨਾ ਨੂੰ ਕਦੇ ਇੱਥੇ ਬੈਠੇ ਸੀ ਤੇ ਮੈਂ ਕਿਹਾ ਚੱਲ ਸੂਟ ਵਿਖਾਲ ਦਿੰਨੀ ਹਨਾ, ਤੇ ਉਹ ਮੇਰੇ ਮੂੰਹ ਚੋਂ ਨਿਕਲ ਗਿਆ। ਮੈਂ ਕਿਹਾ ਉਹ ਸੰਦੀਪ ਕਹਿੰਦੀ ਸੀਗੀ ਮੈਨੂੰ ਆਹ ਵਾਲਾ ਸੂਟ ਦੇ ਦੇ। ਚੱਲ ਕੋਈ ਗੱਲ ਨਹੀਂ, ਹੁਣ ਮਾਫ ਕਰ ਦੇਗਾ ਜੇ ਅੱਗੇ ਤੋਂ ਨਹੀਂ ਕਰਦੀ ਏਦਾਂ।
ਰੁਪਿੰਦਰ, ਹੁਣ ਤਾਂ ਤੈਨੂੰ ਮੈਂ ਸੂਟ ਲਿਆਤਾ ਨਾ, ਗਾਂਹ ਤੋਂ ਕੋਈ ਚੀਜ਼ ਨਹੀਂ ਤੈਨੂੰ ਮੈਂ ਲਿਆ ਕੇ ਦਿਆ ਕਰਨੀ।
ਨਹੀਂ ਨਹੀਂ ਨਹੀਂ, ਤੂੰ ਤਾਂ ਮੇਰੀ ਦੀਦੀ, ਏਦਾਂ ਨਾ ਕਰਿਆ ਕਰ ਵੇਲਾ, ਏਦਾਂ ਨਾ ਕਰਿਆ ਕਰ ਵੀ। ਨਾਲੇ ਤੇ ਤੂੰ ਤਾਂ ਸਾਰੀਆਂ ਚੀਜ਼ਾਂ ਲੈ ਕੇ ਦਿੰਨੀ ਆ ਵੀ।
ਅੱਗੇ ਤੋਂ ਬਾਅਦ ਇਦਾਂ ਕਰੇਂਗੀ?
ਨਹੀਂ, ਤੇਰਾ ਨਾਂ ਨਹੀਂ ਲਾਉਂਦੀ ਮੈਂ ਪੱਕਾ ਵੀ।
ਹੁਣ ਦੀਦੀ ਨੇ ਵੀ ਤੈਨੂੰ ਪੁੱਛਣਾ ਹੀ ਓ, ਤੇ ਇਹੀ ਕਹੀਂ ਕਿ ਮੈਂ ਆਪਣੀ ਮਰਜ਼ੀ ਨਾਲ ਲਿਆ ਵਾ, ਠੀਕ ਹੈ ਨਾ?
ਚੱਲ ਠੀਕ ਆ, ਨਹੀਂ ਕੋਈ ਗੱਲ ਨਹੀਂ।
ਪੱਕਾ ਨਾ?
ਆਹੋ, ਤੇ ਨਾਲੇ ਉਹ ਨ- ਸ- ਸਮਾ ਲਈਏ ਗਾਂ ਫਿਰ ਪਾ ਪੂ ਕੇ ਜਾਵਾਂਗੇ ਵਾਂਡੇ।
ਵੇਖ ਲਾ, ਨਹੀਂ ਤੇ ਗਾਂਹ ਤੋਂ ਕੋਈ ਚੀਜ਼ ਨਹੀਂ ਮਿਲਣੀ।
ਨਹੀਂ ਨਹੀਂ, ਮੈਂ ਏਦਾਂ ਨਹੀਂ ਕਹਿੰਦੀ।
ਹੁਣ ਤੇ ਮਹਿੰਗੀ ਲਿਆ ਕੇ ਦਿੱਤੀ ਨਾ, ਫਿਰ ਸੌ ਵਾਲਾ ਲਿਆ ਕੇ ਦਿਆ ਕਰੂੰਗੀ।
ਹੂੰ, ਏਦਾਂ ਨਾ ਨਾ ਕਰ ਫਿਰ ਤੂੰ ਤੇ ਹੁਣ ਮੈਂ ਜੇ ਓਦਾਂ ਹੀ ਮਾੜੇ ਜਿਹਾ ਕਹਿ ਤਾ ਵਾ ਤੇ ਤੂੰ ਤੇ ਸਾਥ ਹੀ ਛੱਡ ਗਈ ਮੇਰਾ।
ਉੱਥੇ ਤੇ ਮੇਰੀ ਬੇਇੱਜ਼ਤੀ ਕਰਵਾਤੀ ਨਾ ਤੂੰ, ਕੀ ਸੋਚਣਗੇ ਉਹ?
ਕੁਛ ਨਹੀਂ ਕਹਿੰਦੇ, ਮੈਂ ਉਹਨਾਂ ਨੂੰ ਕਹਿ ਦੂੰਗੀ ਕਿ ਦੱਸ ਮੈਂ ਆਪ ਵਟਾਇਆ ਵਾ ਕਿ ਮੈਂ ਕਹਿ ਤੇ ਦਿੱਤਾ, ਨਾਲੇ ਮੰਮੀ ਦੇ ਸਾਹਮਣੇ ਕਿਹਾ ਨਹੀਂ ਮੈਂ।
ਚੱਲ ਠੀਕ ਆ ਹੁਣ।
ਆਹੋ।
ਰੁਪਿੰਦਰ, ਵੇਖ ਲੈ, ਮੈਂ ਹੀ ਸੋਚਦੀ ਆ ਨਾ, ਹੋਰ ਕੋਈ ਸੋਚਦਾ ਤੇਰੇ ਬਾਰੇ? ਕੋਈ ਨਹੀਂ ਤੈਨੂੰ ਚੰਗਾ ਚਾਹੁੰਦਾ।
ਕੋਈ ਗੱਲ ਨਹੀਂ ਦੀਦੀ, ਅਹ ਤੂੰ ਹੁਣ ਜਿੱਦਾਂ ਕਹੇਂਗੀ ਨਾ ਮੈਂ ਉਦਾਂ ਹੀ ਕਰਿਆ ਕਰੂੰਗੀ, ਤੇਰਾ ਨਾਂ ਨਹੀਂ ਲੈਂਦੀ ਮੈਂ ਪੱਕਾ।
ਵੇਖ ਲਾ, ਤੂੰ ਉਦਣ ਪਿੰਡ ਗਈ ਨਾ ਲੜ ਕੇ, ਤੇ ਮੈਂ ਹੀ ਜ਼ੋਰ ਲਾਇਆ ਇਹਨਾਂ ਨੂੰ ਜਾ ਕੇ ਲੈ ਆਓ, ਮੇਰਾ ਜੀ ਨਹੀਂ ਲੱਗਣ ਡਿਆ ਉਹ ਤੋਂ ਬਗੈਰ।
ਆਹ ਨਹੀਂ ਤੇ ਇਹਨਾਂ ਇਹਨਾਂ ਨੇ ਤੇ ਵੇਲਾ ਉਸ ਧੱਕੇ ਮਾਰੇ ਕੱਢਤਾ ਸੀ ਵੀ ਚੰਗਾ ਸਗੋਂ ਜਾ।
ਆਹੋ, ਲਵਲੀ ਇੱਕ ਵਾਰੀ ਵੀ ਗਿਆ ਵਾ?
ਨਾ ਨਾ, ਕੋਈ ਗੱਲ ਨਹੀਂ ਆ, ਜਿੱਦਾਂ ਕਹੇਂਗੀ ਨਾ ਉਦਾਂ ਕਰੂੰਗੀ।
ਚੱਲ ਠੀਕ ਆ, ਮੇਰੀ ਗੱਲ ਮੰਨੇਗੀ ਨਾ, ਜਿਹੜੀ ਵੀ ਚੀਜ਼ ਕਹੇਂਗੀ ਨਾ, ਮੈਂ ਉਹ ਲਿਆ ਕੇ ਦਿਆ ਕਰੂੰਗੀ।
ਆਹ ਚੱਲ ਠੀਕ ਆ।
ਚੱਲ ਠੀਕ ਆ, ਰੱਖ ਲਾ ਸੂਟ।
ਚਾਹ ਪੀਣੀ? ਚਾਹ ਬਣਾਵਾਂ?
ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਰੋਟੀ ਖਾਣ ਲੱਗੀ ਆ।
ਚੱਲ ਠੀਕ ਆ ਫਿਰ।
ਚੱਲ ਠੀਕ ਆ, ਰੱਖ ਲਾ ਸੂਟ ਹੁਣ।
ਚੱਲ ਆ ਵਧੀਆ ਹੋ ਗਿਆ, ਮੈਨੂੰ ਫਾਇਦਾ ਹੋ ਗਿਆ, ਦੋ ਸੂਟ ਮਿਲ ਗਏ। ਚੰਗੇ ਵੇਲੇ ਨਾ ਉਸੇ ਰੰਗ ਦਾ ਸੂਟ ਲੱਭ ਗਿਆ ਘਰੋਂ ਹੀ, ਨਾਲੇ ਹੈਗਾ ਵੀ ਤਿੰਨ ਚਾਰ ਸੌ ਦਾ ਹੀ। ਇਹ ਹੀ ਕਿ ਜੇ ਮੰਮੀ ਨੂੰ ਸੱਚ ਦੱਸ ਦਿੰਦੀ ਨਾ ਇਹ, ਤੇ ਮੰਮੀ ਨੂੰ ਪਤਾ ਲੱਗ ਜਾਣਾ ਸੀ। ਚੰਗੇ ਟਾਈਮ ਤੇ ਮੈਂ ਪਹਿਲਾਂ ਹੀ ਚੱਲ ਗਈ ਆ। ਇੱਕ ਜਿਹੜੀ ਆਹ ਤੁਰੀ ਫਿਰਦੀ ਆ ਨਾ ਘਰ, ਇਹਨੂੰ ਵੀ ਕਿਸੇ ਤਰੀਕੇ ਨਾਲ ਕੱਢਣਾ ਵਾ, ਤੇ ਕੱਢੂਗੀ ਵੀ ਨਾ ਰੁਪਿੰਦਰ ਹੀ ਕੱਢੂਗੀ, ਮੈਂ ਤੇ ਨਹੀਂ ਕੁਝ ਵੀ ਕਹਿਣਾ। ਹੁਣ ਵੇਖ ਕਿੱਦਾਂ ਮੰਮੀ ਲਾਗੇ ਬੈਠੀ ਹੈ ਮੂੰਹ ਦੇ ਮੂੰਹ ਜੋੜ ਕੇ। ਕੋਈ ਗੱਲ ਨਹੀਂ, ਮੈਂ ਤਾਂ ਸੱਚੀ ਦੀ ਸੱਚੀ ਰਹਿਣਾ ਵਾ, ਕੱਢੂਗੀ ਤੇ ਆਪੇ ਰੁਪਿੰਦਰ ਹੀ ਕੱਢੂਗੀ ਇਹਨੂੰ।
ਹਾਂਜੀ, ਠੀਕ ਆ, ਵਧੀਆ ਵਾ। ਉਹ ਵੀ ਸਾਰੇ ਠੀਕ ਠਾਕ ਆ। ਮੈਂ ਤੁਹਾਡੇ ਨਾਲ ਨਾ ਸਲਾਹ ਕਰਨੀ ਸੀ ਇੱਕ। ਸਲਾਹ ਮੈਂ ਇਹੋ ਕਰਨੀ ਸੀ ਵੀ ਹੁਣ ਜਿੱਦਾਂ ਤੁਹਾਡੇ ਸਾਹਮਣੇ ਮੈਂ ਇੱਥੇ ਰਹਿਣ ਡਈ ਹਾਂ, ਉੱਥੇ ਇਕੱਲੀ ਦਾ ਕਰਕੇ ਨਾ ਮੈਨੂੰ ਇੱਥੇ ਰਹਿਣਾ ਪੈਂਦਾ ਆ। ਤੇ ਮੰਮੀ ਮੈਨੂੰ ਕਹਿਣ ਡੇ ਸੀ ਵੀ ਜਾਂ ਤੇ ਉੱਥੋਂ ਨਾ ਵੇਚ ਕੇ ਨਾ ਹੋਰ ਕਿਤੇ ਲੈ ਲਈਏ। ਉਹ ਨਹੀਂ, ਮੈਂ ਤੇ ਅਜੇ ਕੋਈ ਗੱਲ ਨਹੀਂ ਗੀ ਕੀਤੀ। ਮੰਮੀ ਕਹਿਣ ਡੇ ਸੀ, ਮੈਂ ਤੇ ਜੇ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਸਲਾਹ ਕਰਕੇ ਤੇ ਫਿਰ ਦੱਸਦੀ ਹਾਂ। ਨਹੀਂ ਨਹੀਂ, ਕਾਹਲੀ ਕਾਹਦੀ ਕਰਨੀ ਆ, ਉਹ ਤੇ ਤੁਹਾਡੀ ਸਲਾਹ ਦੇ ਨਾਲ ਹੀ ਆ। ਇੱਦਾਂ ਫਿਰ ਤੁਹਾਨੂੰ ਪਤਾ ਵਾ ਇਕੱਲਿਆਂ ਦਾ ਰਹਿਣਾ ਉੱਥੇ ਕਿੰਨਾ ਔਖਾ ਵਾ। ਤੁਸੀਂ ਵੀ ਕਿਤੇ ਸਹੀ ਮਹੀਨੇ ਸਾਲ ਬਾਅਦ ਆਉਂਦੇ ਹੀ ਹੋ, ਤੇ ਮੈਂ ਉੱਥੇ ਇਕੱਲੀ ਕੀ ਕਰਾਂ ਫਿਰ? ਅੱਗੇ ਤੇ ਮੰਮੀ ਹੁੰਦੇ ਸੀ, ਕੋਈ ਫਿਕਰ ਨਹੀਂ ਹੁੰਦਾ। ਨਹੀਂ, ਉਹ ਤੇ ਗੱਲ ਠੀਕ ਆ, ਚਲੋ ਕੋਈ ਗੱਲ ਨਹੀਂ, ਵੇਖ ਲਿਓ ਤੁਸੀਂ, ਜੇ ਆ ਜਾਣਾ ਵਾ ਤੇ ਫਿਰ ਆ ਕੇ ਕਰ ਲਾਂਗੇ ਸਲਾਹ। ਤੇ ਜੇ ਨਹੀਂ ਆ ਤੇ ਤੁਸੀਂ ਮੈਨੂੰ ਨਾਲ ਹੀ ਲੈ ਜਾਓ। ਹਾਂ, ਉਹ ਤੇ ਗੱਲ ਠੀਕ ਆ, ਚਲੋ ਮੈਂ ਮੰਨਦੀ ਆ। ਚਲੋ ਕੋਈ ਨਹੀਂ, ਵੇਖ ਲਿਓ ਫਿਰ, ਜੇ ਆ ਜਾਣਾ ਵਾ ਤੇ ਫਿਰ ਆ ਕੇ ਸਲਾਹ ਕਰ ਲਾਂਗੇ, ਜਿੱਦਾਂ ਤੁਹਾਡੀ ਸਲਾਹ ਹੋਊਗੀ ਉੱਦਾਂ ਹੀ ਕਰ ਲਾਂਗੇ। ਉਹ ਤਾਂ ਠੀਕ, ਮੰਮੀ ਤੇ ਉੱਦਾਂ ਹੀ ਡੇ ਸੀ ਕਹਿਣ। ਮੰਮੀ ਕਹਿੰਦੇ ਵੀ ਚੱਲ ਜੇ ਉੱਥੋਂ ਵਿਕ ਜੇ ਤੇ ਇੱਥੇ ਲਾਗੇ ਸਾਗੇ ਵੀ ਕਿਤੇ ਲੈ ਲੈਂਦੇ ਆ। ਹੁਣ ਇੱਥੇ ਵੀ ਤੁਹਾਨੂੰ ਪਤਾ ਵਾ ਵੀ ਉਹ ਵੀ ਦੋਵੇਂ ਵਿਆਹੇ ਆ ਤੇ ਸੌ ਗੱਲਬਾਤ ਹੋ ਜਾਂਦੀ ਆ। ਜੇ ਤੇ ਚਲੋ ਚੰਗੀਆਂ ਵਾ, ਨਹੀਂ ਕੋਈ ਗੱਲਬਾਤ ਕਰਦੀਆਂ, ਤੇ ਤੁਹਾਨੂੰ ਪਤਾ ਹੀ ਆ ਵੀ ਕੋਈ ਨਾ ਕੋਈ ਗੱਲ ਹੋ ਹੀ ਜਾਂਦੀ ਹੈ। ਤੇ ਮੈਂ ਨਹੀਂ ਆ ਚਾਹੁੰਦੀ ਵੀ ਮੈਂ ਹੈ ਨਾ ਇੱਥੋਂ ਭਰਾ ਭਰਜਾਈਆਂ ਨਾਲ ਬੁਰੀ ਬਣਾ। ਉਹ ਦੂਰ ਦੂਰ ਹੀ ਚੰਗੇ ਲੱਗਦੇ ਆ ਨਾ, ਜਦੋਂ ਵਿੱਚ ਇੱਦਾਂ ਹੋਈਏ ਨਾ ਫੇਰ ਨਹੀਂ, ਫੇਰ ਕੋਈ ਨਾ ਕੋਈ ਗੱਲ ਨਿਕਲ ਹੀ ਆਉਂਦੀ ਆ। ਚਲੋ ਠੀਕ ਆ, ਮੈਂ ਤਾਂ ਤੁਹਾਡੀ ਸਲਾਹ ਨਾਲ ਹੀ ਚੱਲਣਾ ਵਾ, ਮੈਂ ਇਹ ਥੋੜ੍ਹੀ ਵੀ ਆਪਣੀ ਮਰਜ਼ੀ ਕਰਨੀ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰਾਂਗੇ ਕਿ। ਚਲੋ ਠੀਕ ਆ, ਚੰਗਾ ਚੰਗਾ। ਇਹ ਵੀ ਹੁਣ ਕਹੀ ਜਾਂਦੇ ਆ ਵੀ ਮੈਂ ਆਊਂਗਾ ਤੇ ਆ ਕੇ ਸਲਾਹ ਕਰਾਂਗੇ, ਵੀ ਜਾਂ ਤੇ ਤੁਸੀਂ ਮੈਨੂੰ ਦੱਸ ਦਿਓ ਵੀ ਕੀ ਕਰਨਾ ਵਾ ਤੇ ਕੀ ਨਹੀਂ। ਆਉਣ ਦਾ ਤੁਹਾਡਾ ਅਜੇ ਕੁਛ ਪਤਾ ਨਹੀਂ ਹੈਗਾ। ਇਹਨਾਂ ਨੇ ਵੀ ਨਾ ਕਿਸੇ ਪਾਸੇ ਨਹੀਂ ਲੱਗਣ ਦੇਣਾ ਮੈਨੂੰ।